ਤਰੀਕ ਉਨੱਤੀ ਪੰਜ ਵੀਹ ਸੌ ਬਾਈ, ਇਹ ਤਰੀਕ ਕੋਈ ਨਹੀਂ ਭੁੱਲ ਸਕਦਾ, ਕਿਉਂਕਿ ਇਸ ਦਿਨ Punjab ਦੇ ਬੇਹੱਦ ਹੀ ਚਾਹੁਣ ਵਾਲੇ ਕਲਾਕਾਰ ਸਿੱਧੂ ਮੂਸੇਵਾਲੇ ਦਾ ਮਾਨਸਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤੇ ਅੱਜ ਹੈ ਤਰੀਕ ਉਨੱਤੀ ਪੰਜ ਵੀਹ ਸੌ ਪੱਚੀ। ਅੱਜ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਤਿੰਨ ਸਾਲ ਬੀਤ ਗਏ ਨੇ। ਅੱਜ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਹੈ ਤੇ ਅੱਜ ਵੀ ਲੋਕ ਉਸ ਨੂੰ ਇਸੇ ਤਰੀਕੇ ਦੇ ਨਾਲ ਪਿਆਰ ਕਰਦੇ ਨੇ ਜਿਸ ਤਰੀਕੇ ਦੇ ਨਾਲ ਉਦੋਂ ਕਰਦੇ ਸੀ ਜਦੋਂ ਉਹ ਜਿਉਂਦਾ ਸੀ। ਜਿਸ ਤਰੀਕੇ ਦੇ ਨਾਲ ਉਸ ਸਮੇਂ ਉਸ ਦੇ ਗਾਣਿਆਂ ਨੂੰ ਪਿਆਰ ਮਿਲਦਾ ਸੀ, ਅੱਜ ਵੀ ਲੋਕਾਂ ਦੇ ਵੱਲੋਂ ਉਸੇ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦੇ ਗਾਣਿਆਂ ਨੂੰ ਪਿਆਰ ਦਿੱਤਾ ਜਾਂਦਾ ਹੈ। ਸਿੱਧੂ ਦੀ ਪ- ਸਿੱਧੂ ਦੇ ਪਰਿਵਾਰ ਨੂੰ ਪਿਆਰ ਦਿੱਤਾ ਜਾਂਦਾ ਹੈ, ਸਿੱਧੂ ਦੇ ਛੋਟੇ ਭਰਾ ਨੂੰ ਪਿਆਰ ਦਿੱਤਾ ਜਾਂਦਾ ਹੈ। ਜਿਹੜੇ ਸਿੱਧੂ ਦੇ ਚਾਹੁਣ ਵਾਲੇ ਨੇ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਬਹੁਤ ਵੱਡੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦੇ ਮੌਕੇ ਕਿਸ ਤਰੀਕੇ ਦੇ ਨਾਲ ਸਿੱਧੂ ਦੇ ਚਾਹੁਣ ਵਾਲੇ ਉੱਥੇ ਪਹੁੰਚ ਚੁੱਕੇ ਨੇ ਤੇ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਹੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਅੱਜ ਵੀ ਜਦੋਂ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਕੋਈ ਵੀ ਪੋਸਟ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਰਦੇ ਨੇ ਜਾਂ ਸਿੱਧੂ ਦੇ ਫੈਨਸ ਕਰਦੇ ਨੇ, ਤੇ ਅੱਜ ਵੀ ਥੱਲੇ ਹੈਸ਼ਟੈਗ ਪਾਇਆ ਜਾਂਦਾ ਹੈ ਪੋਸਟ ਲਈ ਕਿ ਜਸਟਿਸ ਫॉर ਸਿੱਧੂ ਮੂਸੇਵਾਲਾ। ਮਾਤਾ ਚਰਨ ਕੌਰ ਦੇ ਵੱਲੋਂ ਵੀ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਪੁੱਤ ਤੇਰੇ ਲਈ, ਤੇਰੇ ਇਨਸਾਫ ਦੇ ਲਈ ਅਸੀਂ ਹਮੇਸ਼ਾ ਲੜਦੇ ਰਵਾਂਗੇ। ਤਾਂ ਸਿੱਧੂ ਦੇ ਚਾਹੁਣ ਵਾਲੇ ਜੋ ਕਿ ਸਿੱਧੂ ਦੀ ਤੀਜੀ ਬਰਸੀ ਮੌਕੇ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਤੁਸੀਂ ਸੁਣੋ।
ਸਿਰਸਾ ਤੋਂ ਆਏ ਜੀ।
ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਫਿਰ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ।
ਅੱਜ ਤੀਸਰੀ ਬਰਸੀ ਹੈ।
ਹਾਂਜੀ, ਦੁੱਖ ਤਾਂ ਬਹੁਤ ਲੱਗਦਾ ਜੀ ਹੁਣ।
ਹੂੰ ਹੂੰ
ਕੁਦਰਤ ਜੋ ਵੀ ਖੇਡ ਹੈ, ਉਹ ਤਾਂ ਭੁਗਤਣਾ ਹੀ ਪੈਣਾ ਜੀ।
ਹੂੰ ਲੱਗਦਾ ਇਨਸਾਫ ਮਿਲੂਗਾ?
ਮੈਨੂੰ ਤਾਂ ਲੱਗਦਾ ਨਹੀਂ ਜੀ, ਜਿਸ ਹਿਸਾਬ ਨਾਲ ਸਰਕਾਰਾਂ ਹੈਗੀਆਂ ਜੀ।
ਅੱਛਾ, ਤੇ ਚੱਲਦਾ ਫਿਰ ਸਿੱਧੂ ਪੂਰਾ?
ਹਾਂਜੀ। ਹਾਂਜੀ, ਪੂਰਾ ਚੱਲਦਾ ਜੀ।
ਅੱਜ ਵੀ ਜਿਉਂਦਾ ਹੈ?
ਅੱਜ ਵੀ ਦਿਲਾਂ 'ਚ ਜਿਉਂਦਾ ਸਾਡੇ।
ਅੱਛਾ, ਛੋਟਾ ਸ਼ੁਭ ਆ ਗਿਆ, ਕਿਵੇਂ ਲੱਗਦਾ ਵੀ ਉਸ ਦੇ ਬਾਰੇ ਕਿਵੇਂ ਸੋਚਦੇ?
ਹਾਂਜੀ। ਉਸ ਦੇ ਬਾਰੇ ਲੱਗਦਾ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਬਈ ਆ ਗਿਆ ਅਤੇ ਰੱਬ ਮਿਹਰ ਕਰੇ, ਉਹਨੂੰ ਤਰੱਕੀ ਬਖਸ਼ੇ, ਚੜ੍ਹਾਈ ਫੁੱਲ ਰੱਖੇ।
ਹੂੰ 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 ਅੱਛਾ, ਨਾਲ ਹੈ ਸਿੱਧੂ ਦੇ ਫੈਨ ਸਾਰੇ?
ਹਾਂਜੀ। ਨਹੀਂ, ਹਾਂਜੀ ਹਾਂਜੀ, ਨਾਲ ਹੈ, ਸਪੋਰਟ ਹੈ ਜੀ।
ਅਸੀਂ ਸਰਸੇ ਤੋਂ ਹਾਂ ਜੀ ਅਤੇ ਮੌਕੇ 'ਤੇ ਚੰਡੀਗੜ੍ਹ ਤੋਂ ਆ ਰਹੇ ਹਾਂ ਜੀ ਇੱਥੇ।
ਅੱਛਾ, ਕਿੰਨਾ ਕੁ ਸੁਣਦੇ ਹੋ ਸਿੱਧੂ ਨੂੰ ਅੱਜ ਪਹੁੰਚੇ?
ਬਹੁਤ ਜ਼ਿਆਦਾ ਸੁਣਦੇ ਹਾਂ ਜੀ, ਬਹੁਤ ਹੀ ਜ਼ਿਆਦਾ।
ਅੱਜ ਸਿੱਧੂ ਦੀ ਤੀਸਰੀ ਬਰਸੀ ਹੈ, ਕੀ ਕਹਿਣਾ ਚਾਹੋਗੇ?
ਸਰ ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਇੱਥੇ ਆ ਕੇ ਮਤਲਬ ਬਹੁਤ ਜ਼ਿਆਦਾ ਫੀਲ ਹੁੰਦਾ ਜੀ। ਸਵੇਰੇ ਸਾਨੂੰ ਮਤਲਬ ਕਿ ਕੱਲ੍ਹ ਹੀ ਸਾਨੂੰ ਲੱਗਿਆ ਕਿ ਹਾਂਜੀ ਕੱਲ੍ਹ ਨੂੰ ਮਤਲਬ ਉਹਨਾਂ ਦਾ ਹੋਇਆ ਸੀਗਾ ਜੀ, ਹੈ ਨਾ ਜੀ।
ਹੂੰ
ਅਤੇ ਅੱਜ ਸਾਨੂੰ ਇਸੇ ਕਰਕੇ ਅਸੀਂ ਇੱਥੇ ਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਹੁੰਚ ਵੀ ਗਏ ਜੀ ਉੱਥੋਂ।
ਅੱਛਾ, ਤੇ ਸਿੱਧੂ ਦੇ ਗੀਤ ਚੱਲਦੇ ਫਿਰ?
ਹਾਂਜੀ। ਹਾਂਜੀ, ਫੁੱਲ ਗਾਣੇ ਚੱਲਦੇ ਆ ਜੀ, ਵਧੀਆ ਚੱਲਦੇ ਆ। ਮਤਲਬ ਉੱਥੋਂ ਚੰਡੀਗੜ੍ਹ ਤੋਂ ਅਸੀਂ ਆਏ ਹਾਂ, ਗਾਣੇ ਸੁਣਦੇ ਹੀ ਆਏ ਹਾਂ ਜੀ ਇੱਥੋਂ ਤੱਕ।
ਅੱਛਾ, ਮੁੱਕਿਆ ਫਿਰ ਸਿੱਧੂ ਬਈ?
ਨਹੀਂ ਜੀ, ਸਾਡੇ ਤਾਂ ਹਜੇ ਵੀ ਦਿਲਾਂ 'ਚ ਹੈ ਜੀ।
ਅੱਛਾ, ਗੀਤ ਵੱਜਦੇ ਚਪੇੜਾਂ ਵਾਂਗੂ?
ਹਾਂਜੀ। ਹਾਂਜੀ, ਫੁੱਲ ਵੱਜਦੇ ਆ ਜੀ, ਚਪੇੜਾਂ ਵਾਂਗੂ ਵੱਜਦੇ ਆ ਜੀ।
ਅੱਛਾ, ਉਹਨਾਂ।
ਇਹ ਸੋਚਦੇ ਸੀਗੇ ਜੀ ਉਹਨਾਂ ਦੇ ਅੱਜ ਵੀ ਚਪੇੜਾਂ ਵਾਂਗੂ ਵੱਜਦਾ ਗਾ, ਬਟ ਮੁੱਕਿਆ ਨਹੀਂ ਜੀ ਅਤੇ ਨਾ ਹੀ ਕਦੇ ਮੁੱਕੂਗਾ ਜੀ।
ਹਾਂਜੀ।
ਇਹ ਅਮਰ ਰਹੂਗਾ ਜੀ ਸਿੱਧੂ ਮੂਸੇਵਾਲਾ।
ਹਾਂਜੀ ਵੀਰੇ, ਅੱਜ ਸਾਡੇ ਬਾਈ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਹੈ। ਉਹਦੇ ਵਿੱਚ ਮਾਨਸਾ ਪ੍ਰਸ਼ਾਸਨ ਔਰ ਪਿੰਡ ਦੇ ਲੋਕ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਕੱਲ੍ਹ ਦੇ ਲੱਗੇ ਹੋਏ ਨੇ।
ਔਰ ਜੋ ਵੀ ਇੱਥੇ ਕੰਮ ਚੱਲ ਰਿਹਾ, ਬਹੁਤ ਸੋਹਣਾ ਕੰਮ ਚੱਲ ਰਿਹਾ। ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਸਾਰੇ ਸਾਡੇ ਵੀਰਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੁੰਦਾ ਅਤੇ ਬਾਈ ਨੂੰ ਜੋ ਇਨਸਾਫ ਨਹੀਂ ਮਿਲਿਆ, ਉਸ ਨੂੰ ਇਨਸਾਫ ਦਿਵਾਉਣਾ ਚਾਹੀਦਾ। ਪਰਸੋਂ ਬਾਪੂ ਜੀ ਨੇ ਐਲਾਨ ਕੀਤਾ ਵੀ ਮੈਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਖੜ੍ਹਾ ਹੋਣ ਜਾ ਰਿਹਾ, ਤਾਂ ਮੈਂ ਸਾਰੇ ਭਰਾਵਾਂ ਨੂੰ, ਮਾਨਸਾ ਵਾਸੀਆਂ ਨੂੰ ਅਪੀਲ ਕਰਦਾ ਵੀ ਜੋ ਪਿਛਲੇ ਵਾਰ ਆਪਣੇ ਮਾਨਸਾ ਵਾਸੀਆਂ ਤੋਂ ਗਲਤੀ ਹੋਈ ਹੈ, ਉਹ ਦੁਬਾਰਾ ਗਲਤੀ ਨਾ ਹੋਵੇ, ਤਾਂ ਜੋ ਮਾਨਸਾ ਦਾ ਕੋਈ ਅਲਾ ਮਾਨਸਾ ਦਾ ਸੁਧਾਰ ਹੋ ਸਕੇ, ਵਿਕਾਸ ਹੋ ਸਕੇ ਅਤੇ ਸਾਡੇ ਬਾਈ ਸਿੱਧੂ ਮੂਸੇਵਾਲੇ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ।
ਸਿੱਧੂ ਦਾ ਵੀ ਸੁਪਨਾ ਸੀਗਾ, ਉਹ ਕਹਿੰਦਾ ਸੀ ਮੈਂ ਬੈਕਵਰਡ ਦਾ ਜਿਹੜਾ ਟੈਗ ਆ ਉਹ ਲਾਹ ਦੇਣਾ।
ਹਾਂਜੀ ਹਾਂਜੀ, ਉਹ ਵੀ ਵੀਰੇ ਬਹੁਤ ਵੱਡਾ ਸੁਪਨਾ ਸੀ ਵੀਰੇ ਦਾ, ਸੁਪਨਾ ਪੂਰਾ ਵੀ ਹੋਣ ਲੱਗ ਗਿਆ ਸੀ, ਪਰ ਜੋ ਹੋਣੀ ਆ ਉਹਨੂੰ ਕੋਈ ਰੋਕ ਨਹੀਂ ਸਕਦਾ। ਅਤੇ ਹੁਣ ਦੁਬਾਰਾ ਬਾਪੂ ਜੀ ਨੇ ਐਲਾਨ ਕੀਤਾ ਵੀ ਇਸ ਵੋਟਾਂ ਦੇ ਵਿੱਚ ਮੇਰਾ ਸਾਥ ਦਿਓ ਅਤੇ ਆਉਣ ਵਾਲੇ ਜੋ ਵੋਟਾਂ ਸਾਥ ਦਓਗੇ ਤਾਂ ਆਪਾਂ ਬਹੁਤ ਵਧੀਆ ਮਾਨਸਾ ਵਿਕਾਸ ਕਰਾਂਗੇ, ਮਾਨਸਾ ਸੁਧਾਰ ਲਿਆਵਾਂਗੇ, ਸਿੱਧੂ ਬਾਈ ਦੇ ਜੋ ਵੀ ਸੁਪਨੇ ਸਾਰੇ ਪੂਰੇ ਕਰਾਂਗੇ।
ਬਰਸੀ ਤੇ ਜਿਹੜੇ ਲੋਕ ਨੇ ਸਵੇਰ ਤੋਂ ਹੀ ਆਉਣੇ ਸ਼ੁਰੂ ਹੋ ਗਏ ਨੇ, ਤਾਂ ਇੰਨਾ ਪਿਆਰ ਸਿੱਧੂ ਦੇ ਲਈ।
ਹਾਂਜੀ ਹਾਂਜੀ ਵੀਰੇ, ਸਿੱਧੂ ਤਾਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਹੈ ਵੀਰੇ, ਬਹੁਤ ਜ਼ਿਆਦਾ ਪਿਆਰ ਹੈ। ਮਾਨਸਾ ਤੋਂ ਛੱਡੋ, ਆਸੇ-ਪਾਸੇ ਦੇ ਲੋਕ ਬਹੁਤ ਦੂਰੋਂ ਦੂਰੋਂ ਆ ਚੁੱਕੇ ਨੇ ਇੱਥੇ, ਅਤੇ ਸਿੱਧੂ ਦੇ ਮੂਸੇ ਵਾਲੇ ਵੀਰੇ ਦੇ ਪ ਪ੍ਰਸ਼ੰਸਕ ਜੋ ਵੀ ਆ ਰਹੇ ਨੇ, ਉਹਨਾਂ ਲਈ ਇੱਥੇ ਚਾਹ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਵੀ ਕੀਤਾ ਗਿਆ ਬਾਪੂ ਜੀ ਵੱਲੋਂ, ਪਿੰਡ ਪ੍ਰਸ਼ਾਸਨ ਵੱਲੋਂ, ਔਰ ਸੌ ਬਹੁਤ ਵਧੀਆ ਕੰਮ ਕੀਤਾ। ਕੱਲ੍ਹ ਦਾ ਪੂਰਾ ਜ਼ੋਰਾਂ ਸ਼ੋਰਾਂ 'ਤੇ ਕੰਮ ਚੱਲ ਰਿਹਾ ਜੀ।